ਜਿੰਨਾ ਚਿਰ ਇਹ ਮਾਨਸਿਕਤਾ ਦੀ ਗੁਲਾਮੀ ਨੂੰ ਕੱਢਦੇ ਨਹੀਂ, ਇਹ ਚੀਜ਼ਾਂ ਬਾਹਰ ਨਹੀਂ ਲੈ ਕੇ ਆਉਂਦੇ ਕਿ ਨਹੀਂ ਯਾਰ ਅਸੀਂ ਇੱਕ ਹੈ, ਸਾਡੀ ਕਿਸੇ ਨਾਲ ਕੋਈ ਵਿਚਾਰਧਾਰਾ ਰਲਦੀ ਹੈ, ਮਿਲਦੀ ਹੈ, ਚਾਹੇ ਮਾੜੀ ਮੋਟੀ ਤਕਰਾਰਬਾਜ਼ੀ ਵੀ ਹੋਈ ਹੈ, ਪਰ ਜਦੋਂ ਕੋਈ ਬਗਾਨਾ ਆ ਕੇ ਸਾਨੂੰ ਘੇਰਦਾ ਵੰਗਾਰਦਾ ਉਦੋਂ ਇਕੱਠੇ ਹੋ ਜਾਓ। ਹੁਣ ਤੁਹਾਡੇ ਸਾਹਮਣੇ ਆ ਚਿੱਟੇ ਦਾ ਪਰਚਾ, ਹੈਰੋਇਨ ਦਾ ਪਰਚਾ, ਪਾਕਿਸਤਾਨ ਨਾਲ ਸੰਬੰਧ ਜੋੜਤੇ। ਉਹ ਇੱਕ ਲੰਡਾ ਹਰੀਕੇ ਦਾ ਮੁੰਡਾ, ਉਹਦੇ ਕੋਈ ਬਲਾਸਟ ਨਾਲ ਸੰਬੰਧ ਜੁੜਦੇ ਆ, ਉਹਦੇ ਨਾਲ ਜੋੜਤੇ, ਦਹਿਸ਼ਤਗਰਦਾਂ ਨਾਲ ਸੰਬੰਧ ਜੋੜ ਕੇ, ਪਾਕਿਸਤਾਨ ਨਾਲ ਸੰਬੰਧ ਜੋੜ ਕੇ ਇੱਕ ਪਰਚਾ ਦਿੱਤਾ ਅੱਜ ਤੋਂ ਮਹੀਨਾ ਪਹਿਲਾਂ ਹਰੀਕੇ ਪੱਤਣ। ਮੈਨੂੰ ਕੋਈ ਪਤਾ ਨਹੀਂ। ਉਦੋਂ ਬਾਅਦ ਮੈਂ ਤੁਹਾਡੇ ਕੋਲ ਵੀ ਆ ਕੇ ਗਿਆ, ਸ਼ਾਇਦ 8 ਜਾਂ 9 ਤਰੀਕ ਨੂੰ ਇੱਥੇ ਆਇਆ ਸੀ। ਪਰਚਾ ਹੋਇਆ ਵਾ 2 ਦਾ ਆ। ਮੈਨੂੰ 4 ਦਿਨ ਪਹਿਲਾਂ ਪਤਾ ਲੱਗਿਆ ਜਦੋਂ ਕਿਸੇ ਮੁੰਡੇ ਨੇ ਦੱਸਿਆ ਉੱਥੇ। ਮੈਂ FIR ਦੇਖੀ, ਕਹਿੰਦੇ ਜੀ ਇੱਕ 15 ਬੰਦਿਆਂ ਦਾ ਗਰੋਹ ਬਣਿਆ, ਲੰਡਾ ਇਹਦਾ ਰਿੰਗ ਲੀਡਰ ਹੈ, ਉਹ ਵਿਦੇਸ਼ 'ਚ ਬੈਠਾ ਹੈ ਤੇ ਲੱਖਾ ਨਾਲ ਸ਼ਾਮਲ ਹੈ। ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਾਉਂਦੇ ਆ, ਨਾਲੇ ਫਿਰੌਤੀਆਂ ਲੈਂਦੇ ਆ। ਸ਼ੁਕਰ ਹੈ ਰੱਬ ਦਾ ਪਤਾ ਲੱਗ ਗਿਆ। ਜੇ ਕਿਤੇ ਮੈਨੂੰ ਫੜ ਕੇ ਹੱਥ ਕੜੀ ਲਾ ਕੇ ਲਈ ਫਿਰਦੇ ਹੁੰਦੇ ਤੇ ਚੈਨਲਾਂ ਤੇ ਚੱਲਦਾ ਹੁੰਦਾ ਕਿ ਭਾਈ ਆਹ Lakha Sidhana ਫਿਰੌਤੀਆਂ ਲੈਂਦਾ ਫੜਿਆ ਗਿਆ, ਹੈਰੋਇਨ ਵੇਚਦਾ ਫੜਿਆ ਗਿਆ। ਦੁਨੀਆ ਦੇ ਵਿੱਚੋਂ ਸਾਡੀ ਪਹਿਚਾਣ ਨੂੰ ਮਾਰ ਦੇਣਾ ਚਾਹੁੰਦੀ ਹੈ। ਲੜਾਈ ਉਸ ਹਕੂਮਤ ਦੇ ਨਾਲ ਹੈ, ਟੱਕਰ ਉਹਨਾਂ ਨਾਲ ਹੈ ਜਿਹੜੇ ਹਜ਼ਾਰਾਂ ਗੁਣਾ ਤਕੜੇ ਵੀ ਨੇ, ਬੇਈਮਾਨ ਵੀ ਨੇ, ਸਾਰਾ ਤੰਤਰ ਵੀ ਉਹਨਾਂ ਦੇ ਹੱਥ 'ਚ ਹੈ। ਪਰ ਆਪਾਂ ਆਪਸ ਵਿੱਚ ਲੜੀ ਜਾਂਦੇ ਆ, ਬਹੁਤ ਮਾੜੀ ਗੱਲ ਹੈ। ਇਹ ਸਾਨੂੰ ਸੋਚਣਾ ਪੈਣਾ, ਸਮਝਣਾ ਪੈਣਾ। ਇਹ ਪੰਜਾਬ ਆ ਜਿਹੜਾ ਅੱਜ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਇਸ ਭਾਰਤ ਲਈ ਇੱਕ ਸ਼ਾਮਲਾਟ ਬਣਿਆ ਹੋਇਆ। ਔਰ ਸਾਡੇ ਭਰਾ ਇੱਕ ਉਧਰ ਬੈਠੇ ਆ ਮਜ਼ਦੂਰਾਂ ਦੇ ਵਾਲੇ ਪਾਸੇ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਇਕੱਲਾ ਕਿਸਾਨ ਨਹੀਂ ਮਾਰਿਆ ਜਾਣਾ, ਮਜ਼ਦੂਰ ਵੀ ਨਾਲ ਮਰਨਾ ਹੈ। ਮਜ਼ਦੂਰਾਂ ਦੇ ਹੱਕਾਂ ਦੇ ਡਾਕੇ ਦੇਖੋ ਕਿਵੇਂ ਵੱਜ ਰਹੇ ਆ। ਕਾਰਖਾਨੇ, ਫੈਕਟਰੀਆਂ, ਭੱਠਿਆਂ ਦੇ ਉੱਤੇ, ਟੋਲ ਪਲਾਜ਼ਿਆਂ ਦੇ ਉੱਤੇ ਕੌਣ ਆ ਕੇ ਬੈਠ ਗਏ? ਕਿਹਨਾਂ ਨੇ ਕਬਜ਼ਾ ਕਰ ਲਿਆ? ਭਈਆਂ ਨੇ। ਹੈਰਾਨੀ ਦੀ ਗੱਲ ਹੈ, ਮੋਹਾਲੀ ਦੇ ਵਿੱਚ ਇੱਕ ਕਲੋਨੀ ਕੱਟੀ ਹੋਈ ਹੈ ਹਿਮਾਚਲ ਦੇ ਬੰਦਿਆਂ ਦੀ, ਤੇ ਪੰਜਾਬ ਦਾ ਬੰਦਾ ਉਹਦੇ ਵਿੱਚ ਪਲਾਟ ਲੈ ਕੇ ਘਰ ਨਹੀਂ ਪਾ ਸਕਦਾ। ਜਾਣੀ ਸਾਨੂੰ ਸਾਡੇ ਘਰ ਚੋਂ ਹੀ ਕੱਢਿਆ ਜਾ ਰਿਹਾ। ਅੱਜ ਜਦੋਂ ਚੋਣਾਂ ਹੋਈਆਂ, ਪਿੱਛੇ ਵੋਟਾਂ ਪਈਆਂ, ਬਲਬੀਰ ਸਿੱਧੂ ਮੋਹਾਲੀ ਤੋਂ ਚੋਣ ਲੜਿਆ, ਉਹਨੇ 12 ਲੱਖ ਰੁਪਇਆ ਦੇ ਕੇ ਇੱਕ ਭੋਜਪੁਰੀ ਗਾਇਕ, ਜਿਹੜਾ ਬਿਹਾਰ ਦਾ, ਭੋਜਪੁਰੀ ਬਿਹਾਰ ਦੀ ਭਾਸ਼ਾ ਹੈ, ਉਹ ਮੰਗਾ ਕੇ ਲਾਇਆ ਇੱਥੇ ਬਿਹਾਰੀਆਂ ਨੂੰ ਖੁਸ਼ ਕਰਨ ਲਈ। ਕਿੱਥੋਂ ਤੱਕ ਅਸੀਂ ਸਾਡੇ ਤੇ ਕਾਬਜ ਹੋ ਰਹੇ ਹੈ। ਉੱਥੇ ਮੇਰੇ ਰਾਮਪੁਰੇ ਸ਼ਹਿਰ ਮੇਰੇ ਕੋਲੇ ਪੈ ਜਾਂਦਾ ਹੈ, ਇੱਕ ਭਈਆ ਰੇਹੜੀ ਲਾਉਂਦਾ ਕੇਲਿਆਂ ਦੀ, ਘਰ ਤੇ ਪਤਾ ਕਿੰਨੇ ਪੈਸੇ ਲਾਏ ਆ? 2 ਕਰੋੜ ਰੁਪਈਆ।
ਉਹ ਇੱਥੇ ਆ ਕੇ ਕਾਮਯਾਬ ਹੋ ਰਹੇ ਆ, ਕਾਬਜ ਹੋ ਰਹੇ ਆ ਸਾਡੇ ਕਾਰੋਬਾਰਾਂ ਤੇ। ਪਿੰਡਾਂ ਦੇ ਕਈਆਂ ਦੇ ਸਰਪੰਚ ਬਣ ਕੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਲੰਧਰ ਜ਼ਿਲ੍ਹੇ ਦੇ ਵਿੱਚ, ਉੱਥੇ ਕੌਂਸਲਰ ਬਣੇ ਬੈਠੇ ਲੁਧਿਆਣੇ ਸ਼ਹਿਰ ਦੇ ਵਿੱਚ, ਹੌਲੀ ਹੌਲੀ ਇੱਧਰ ਨੂੰ ਵੱਧ ਰਹੇ ਆ। ਇਹ ਬਹੁਤ ਖਤਰਨਾਕ ਰੁਝਾਨ ਹੈ। ਅੱਜ ਦੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ, ਇੱਕ ਗੁਰਸਿੱਖ ਬੰਦਾ ਹੈ, ਰੋਡਵੇਜ ਦਾ ਡਰਾਈਵਰ ਹੈ, ਉਹਨੂੰ ਭਈਏ ਕੁੱਟੀ ਜਾਂਦੇ ਆ। ਸਾਡੀ ਪਤਾ ਕੀ ਫਿਤਰਤ ਹੋ ਗਈ? ਮੈਂ ਰਾਮਪੁਰੋਂ ਸ਼ਹਿਰ ਪਿੰਡ ਨੂੰ ਆਵਾਂ ਆਪਦੇ, ਦਾਣਾ ਮੰਡੀ ਕੋਲੇ ਇੱਕ ਪਿਕਅਪ ਵਾਲੇ ਨੂੰ ਮੂਹਰੇ ਰੇਹੜੀ ਲਾਈ ਵੀ, 20-25 ਭਈਏ ਘੇਰੀ ਖੜੇ। ਮੈਂ ਨਾਲ ਦੇ ਨੂੰ ਕਿਹਾ, ਮੈਂ ਗੱਡੀ ਰੋਕੀ ਯਾਰ। ਅਸੀਂ ਗਏ ਉੱਤਰ ਕੇ, ਮੈਂ ਗਿਆ, ਮੈਂ ਪੁੱਛਿਆ, ਮੈਂ ਕੀ ਗੱਲ ਆ ਬਈ? ਆਹ ਦੇਖੋ ਜੀ, ਇਹਨੇ ਸਾਡਾ ਰੇਹੜੀ ਤੋੜਤੀ, 4000 ਰੁਪਇਆ ਨੁਕਸਾਨ ਹੈ। ਉਹ ਸੀ ਮਾੜਾ ਜਿਹਾ ਚੱਕਾ ਜਿਹਾ ਵਿੰਗਾ ਹੋਇਆ। ਮੈਂ 200 ਰੁਪਏ ਚ ਨਿਬੇੜ ਕੇ ਮੈਂ ਕਿਹਾ ਜਾਓ, ਇੰਨਾ ਕੁ ਨੁਕਸਾਨ ਹੈ, ਨਿਬੜ ਗਈ ਗੱਲ। ਨਾਲ ਹੀ ਸ਼ਰਾਬ ਦਾ ਠੇਕਾ ਸੀ ਸਾਹਮਣੇ, ਆਪਣੇ 10-15 ਬੰਦੇ ਪੰਜਾਬੀ ਠੇਕੇ ਤੇ ਐਂ ਖੜੇ ਸੀ। ਇਹ ਸਾਡੀ ਮਾਨਸਿਕਤਾ ਬਣ ਗਈ। 5 ਮਿੰਟਾਂ 'ਚ ਮਾੜੀ ਜਿਹੀ ਗੱਲ ਹੋ ਜੇ ਨਾ, ਸਾਰੇ ਭਈਏ ਇਕੱਠੇ ਹੋ ਜਾਂਦੇ ਆ। ਇੱਥੇ ਆਪਣੇ ਵਾਲੇ ਦੇਖਦੇ ਆ ਤਮਾਸ਼ਾ ਖੜ ਕੇ ਵੀ ਆਪਾਂ ਕੀ ਲੈਣਾ, ਛੱਡ ਪਰੇ, ਆਪਾਂ ਨਾ ਕਿਸੇ ਪੰਗੇ 'ਚ ਆ ਜਾਈਏ। ਜਿੰਨਾ ਚਿਰ ਇਹ ਮਾਨਸਿਕਤਾ ਦੀ ਗੁਲਾਮੀ ਨੂੰ ਕੱਢਦੇ ਨਹੀਂ, ਇਹ ਚੀਜ਼ਾਂ ਬਾਹਰ ਨਹੀਂ ਲੈ ਕੇ ਆਉਂਦੇ ਕਿ ਨਹੀਂ ਯਾਰ ਅਸੀਂ ਇੱਕ ਹੈ, ਸਾਡੀ ਕਿਸੇ ਨਾਲ ਕੋਈ ਵਿਚਾਰਧਾਰਾ ਰਲਦੀ ਹੈ, ਮਿਲਦੀ ਹੈ, ਚਾਹੇ ਮਾੜੀ ਮੋਟੀ ਤਕਰਾਰਬਾਜ਼ੀ ਵੀ ਹੋਈ ਹੈ, ਪਰ ਜਦੋਂ ਕੋਈ ਬਗਾਨਾ ਆ ਕੇ ਸਾਨੂੰ ਘੇਰਦਾ ਵੰਗਾਰਦਾ, ਉਦੋਂ ਇਕੱਠੇ ਹੋ ਜਾਓ। ਹੁਣ ਤੁਹਾਡੇ ਸਾਹਮਣੇ ਆ ਚਿੱਟੇ ਦਾ ਪਰਚਾ, ਹੈਰੋਇਨ ਦਾ ਪਰਚਾ, ਪਾਕਿਸਤਾਨ ਨਾਲ ਸੰਬੰਧ ਜੋੜਤੇ। ਉਹ ਇੱਕ ਲੰਡਾ ਹਰੀਕੇ ਦਾ ਮੁੰਡਾ, ਉਹਦੇ ਕੋਈ ਬਲਾਸਟ ਨਾਲ ਸੰਬੰਧ ਜੁੜਦੇ ਆ, ਉਹਦੇ ਨਾਲ ਜੋੜਤੇ, ਦਹਿਸ਼ਤਗਰਦਾਂ ਨਾਲ ਸੰਬੰਧ ਜੋੜ ਕੇ, ਪਾਕਿਸਤਾਨ ਨਾਲ ਸੰਬੰਧ ਜੋੜ ਕੇ ਇੱਕ ਪਰਚਾ ਦਿੱਤਾ ਅੱਜ ਤੋਂ ਮਹੀਨਾ ਪਹਿਲਾਂ ਹਰੀਕੇ ਪੱਤਣ। ਮੈਨੂੰ ਕੋਈ ਪਤਾ ਨਹੀਂ। ਉਦੋਂ ਬਾਅਦ ਮੈਂ ਤੁਹਾਡੇ ਕੋਲ ਵੀ ਆ ਕੇ ਗਿਆ, ਸ਼ਾਇਦ 8 ਜਾਂ 9 ਤਰੀਕ ਨੂੰ ਇੱਥੇ ਆਇਆ ਸੀ। ਪਰਚਾ ਹੋਇਆ ਵਾ 2 ਦਾ ਆ। ਮੈਨੂੰ 4 ਦਿਨ ਪਹਿਲਾਂ ਪਤਾ ਲੱਗਿਆ ਜਦੋਂ ਕਿਸੇ ਮੁੰਡੇ ਨੇ ਦੱਸਿਆ ਉੱਥੇ। ਮੈਂ FIR ਦੇਖੀ, ਕਹਿੰਦੇ ਜੀ ਇੱਕ 15 ਬੰਦਿਆਂ ਦਾ ਗਰੋਹ ਬਣਿਆ, ਲੰਡਾ ਇਹਦਾ ਰਿੰਗ ਲੀਡਰ ਹੈ, ਉਹ ਵਿਦੇਸ਼ 'ਚ ਬੈਠਾ ਹੈ ਤੇ ਲੱਖਾ ਨਾਲ ਸ਼ਾਮਲ ਹੈ। ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਾਉਂਦੇ ਆ, ਨਾਲੇ ਫਿਰੌਤੀਆਂ ਲੈਂਦੇ ਆ। ਸ਼ੁਕਰ ਹੈ ਰੱਬ ਦਾ ਪਤਾ ਲੱਗ ਗਿਆ। ਜੇ ਕਿਤੇ ਮੈਨੂੰ ਫੜ ਕੇ ਹੱਥ ਕੜੀ ਲਾ ਕੇ ਲਈ ਫਿਰਦੇ ਹੁੰਦੇ ਤੇ ਚੈਨਲਾਂ ਤੇ ਚੱਲਦਾ ਹੁੰਦਾ ਕਿ ਭਾਈ ਆਹ Lakha Sidhana ਫਿਰੌਤੀਆਂ ਲੈਂਦਾ ਫੜਿਆ ਗਿਆ, ਹੈਰੋਇਨ ਵੇਚਦਾ ਫੜਿਆ ਗਿਆ। ਉਹ ਜਿਹੜੇ ਵਿਰੋਧੀ ਹੁੰਦੇ ਆ ਮਾੜੇ ਮੋਟੇ, ਉਹੀ ਬਿਨਾਂ ਗੱਲ ਤੋਂ ਹੀ, ਉਹਨਾਂ ਨੇ ਕਹਿਣਾ ਸੀ ਕਿਉਂ ਲੱਖਾ ਲੱਖਾ ਕਰਦੇ ਸੀ, ਇਹ ਤਾਂ ਹੈਰੋਇਨ ਵੇਚਦਾ।
ਅਸਲ ਹੁੰਦਾ ਬੰਦਾ ਨਹੀਂ ਮਹੱਤਵਪੂਰਨ ਹੁੰਦਾ, ਬੰਦਾ ਨਹੀਂ ਅਹਿਮ ਹੁੰਦਾ, ਬੰਦੇ ਦਾ ਇੱਕ ਕਿਰਦਾਰ ਹੁੰਦਾ। ਕੋਈ ਬੰਦਾ ਜਿੰਨਾ ਮਰਜ਼ੀ ਤਕੜਾ ਗੁਣੀ ਗਿਆਨੀ ਹੋ ਸਕਦਾ ਹੈ, ਪੜ੍ਹਿਆ ਲਿਖਿਆ ਹੋ ਸਕਦਾ ਹੈ, ਵਿਦਵਾਨ ਹੋ ਸਕਦਾ ਹੈ, ਬਹੁਤ ਚੰਗਾ ਬੁਲਾਰਾ ਹੋ ਸਕਦਾ ਹੈ, ਪਰ ਸਭ ਤੋਂ ਵੱਡਾ ਕਿਰਦਾਰ ਹੁੰਦਾ ਹੈ। ਇਹ ਕਿਰਦਾਰ ਦੇ ਉੱਤੇ ਚਿੱਕੜ ਕਿਵੇਂ ਸਿੱਟਣਾ ਹੈ, ਕਿਰਦਾਰ ਨੂੰ ਕਿਵੇਂ ਦਾਗੀ ਕਰਨਾ ਹੈ, ਤਾਂ ਕਿ ਲੋਕਾਂ ਦੇ ਵਿੱਚ ਇਹ ਸ਼ੰਕਾ ਖੜੀ ਕਰ ਦਿਓ, ਇੱਕ ਭੰਬਲ ਭੂਸੇ 'ਚ ਪਾ ਦਿਓ ਲੋਕ। ਜਿਹੜਾ ਬੰਦਾ 10 ਸਾਲ ਤੋਂ ਲੜ ਰਿਹਾ ਹੈ ਨਸ਼ਿਆਂ ਦੇ ਖਿਲਾਫ, ਐਸਟੀਐਫ ਦੇ ਮੁਖੀ ਤੱਕ ਚਿੱਠੀਆਂ ਪਾਈਆਂ, ਮੇਲਾਂ ਪਾਈਆਂ, ਫੋਨ ਕੀਤੇ ਕਿ ਆਹ ਆਹ ਬੰਦੇ ਚਿੱਟਾ ਵੇਚਦੇ ਆ, ਉਸੇ ਦੇ ਉੱਤੇ ਉਹ ਨਸ਼ੇ ਦਾ ਪਰਚਾ ਦਾ ਦੇਤਾ। ਇਹ ਇਸ ਤਰ੍ਹਾਂ ਵੀ ਕਿਰਦਾਰ ਕੁਸ਼ੀ ਕਰਦੇ ਆ। ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤੇ ਏਜੰਸੀਆਂ ਨੇ ਗੱਲ ਫੈਲਾਈ ਸੀ ਕਿ ਅੰਦਰੋਂ ਕਮਰਿਆਂ ਦੇ ਵਿੱਚੋਂ ਬੀਬੀਆਂ ਦੇ, ਔਰਤਾਂ ਦੇ ਕੁਝ ਵਸਤਰ ਮਿਲੇ ਆ, ਕੱਪੜੇ ਮਿਲੇ ਆ ਤੇ ਕੁਝ ਇਤਰਾਜ਼ਯੋਗ ਚੀਜ਼ਾਂ ਮਿਲੀਆਂ ਨੇ। ਕਾਰਨ ਕੀ, ਕਿਉਂ ਕਹੀ ਗਈ ਇਹ ਗੱਲ ਕਿ ਇਹਨਾਂ ਨੂੰ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ ਵੀ ਗੁਰਦੁਆਰਿਆਂ 'ਚ ਰਹਿ ਕੇ ਸਿੰਘ ਆਹ ਕੰਮ ਕਰਦੇ ਸੀ। ਸੋ ਇਹ ਹੁੰਦੀ ਹੈ ਕਿਰਦਾਰ ਕੁਸ਼ੀ ਕਰਨੀ। ਸੋ ਭਰਾਵੋ, ਮੈਂ ਇਹਨਾਂ ਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਅਸੀਂ ਕਫਨ ਨਾਲ ਲੈ ਕੇ ਤੁਰੇ ਆ ਜਦੋਂ ਦੇ ਘਰੇ ਤੁਰੇ ਆ, ਔਰ ਘਰੇ ਵੀ ਕਹਿ ਚੁੱਕੇ ਆ ਵੀ ਨਹੀਂ, ਹੁਣ ਇਹ ਰਸਤੇ ਤੋਂ ਮੁੜਦੇ ਤਾਂ ਨਹੀਂ ਆ। ਤੇ ਮੈਂ ਆਪਦੀ ਆਤਮਾ ਤੇ ਕੋਈ ਬੋਝ ਲੈ ਕੇ ਨਹੀਂ ਜਾਣਾ ਚਾਹੁੰਦਾ ਦੁਨੀਆ ਤੋਂ ਕਿ ਕੱਲ ਨੂੰ ਮੈਨੂੰ ਇਹ ਲੱਗੇ ਕਿ ਹਾਂ ਲੱਖਾ ਸਿਆਂ ਤੂੰ ਇੱਕ ਪਰਚੇ ਕਰਕੇ ਚੁੱਪ ਕਰ ਗਿਆ, ਤੂੰ ਹੱਥ ਮਿਲਾ ਲਿਆ ਜਾ ਕੇ। ਚਾਹੁੰਦੇ ਤਾਂ ਇਹੀ ਹੈ, ਜੇ ਮੈਂ ਕ੍ਰਿਮੀਨਲ ਆ, ਮੈਂ ਹੈਰੋਇਨ ਵੇਚਦਾ, ਮੇਰੇ ਦਹਿਸ਼ਤਗਰਦਾਂ ਨਾਲ ਸੰਬੰਧ ਹੈ, ਮੇਰੇ ਪਾਕਿਸਤਾਨ ਨਾਲ ਸੰਬੰਧ ਹੈ, ਮੈਨੂੰ ਫੜਦੇ ਕਿਉਂ ਨਹੀਂ ਬਈ? ਪਰਚਾ ਦੇ ਕੇ ਛੱਡਤਾ, ਸੁਨੇਹੇ ਲਾਉਣ ਲੱਗ ਗਏ, ਵੱਡੇ ਘਰ ਮਿਲਾ ਦਿੰਨੇ ਆ, ਰਾਘਵ ਚੱਢੇ ਨੂੰ ਮਿਲਾ ਦਿੰਨੇ ਆ, ਭਗਵੰਤ ਨੂੰ ਮਿਲਾ ਦਿੰਨੇ ਆ। ਮੈਂ ਕਿਹਾ ਐ ਨਹੀਂ ਜਾਂਦਾ। ਪੰਜਾਬ ਦੇ ਮੁੱਦੇ ਹੋਣਗੇ, ਲੱਖ ਵਾਰੀ ਜਾਵਾਂਗੇ ਮਿਲਣ, ਪਰ ਜੇ ਤੁਹਾਨੂੰ ਲੱਗਦਾ ਵੀ ਅਸੀਂ ਐ ਕੰਨ ਫੜ ਕੇ ਬਾਂਹ ਮਰੋੜ ਕੇ ਲੈ ਜਾਂਗੇ, ਐ ਨਹੀਂ ਜਾਂਦਾ। ਜ਼ਮੀਰ ਨੂੰ ਮਾਰ ਕੇ ਨਹੀਂ ਜਾਣਾ ਚਾਹੁੰਦਾ। ਤੁਸੀਂ ਜੇਲ੍ਹ ਸਿੱਟ ਦਿਓ, ਤੁਸੀਂ ਮਰਵਾ ਦਿਓ, ਕੋਈ ਫਰਕ ਨਹੀਂ। ਪਰ ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਕਹਿਣਾ ਚਾਹੁੰਦਾ, ਅੱਜ ਮੇਰੀ ਵਾਰੀ ਆਈ ਹੈ, ਅੱਜ ਮੇਰੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੈ। ਹੋਰ ਰੌਲਾ ਕਿਹੜੀ ਗੱਲ ਦਾ? ਮੈਂ ਕਿਹੜਾ ਰਾਘਵ ਚੱਢੇ ਜਾ ਕੇ ਗਲਾਵਾਂ ਫੜਦਾ, ਮੈਂ ਕਿਹੜਾ Bhagwant Mann ਦੇ ਡਾਂਗ ਮਾਰਦਾ? ਇਹਨਾਂ ਨੀਤੀਆਂ ਦੇ ਖਿਲਾਫ ਹੀ ਬੋਲਦਾ ਨਾ ਕਿ ਜੇ Bhagwant Mann ਗੁਜਰਾਤ ਜਾਂਦਾ ਹੈ, 44 ਲੱਖ ਰੁਪਏ ਦਾ ਖਰਚਾ ਪਾਉਨੇ ਹੋ, ਖਜ਼ਾਨੇ ਤੇ ਕਿਉਂ ਪਾਉਨੇ ਹੋ ਬਈ? ਲੋਕਾਂ ਦੇ ਬੋਝ ਕਿਉਂ ਪਾਉਨੇ ਆ? ਜੇ ਭਗਵੰਤ ਹਿਮਾਚਲ ਜਾਂਦਾ, 25 ਲੱਖ ਰੁਪਏ ਦਾ ਬੋਝ ਪੈਂਦਾ ਹੈ, ਖਜ਼ਾਨੇ ਤੇ ਕਿਉਂ ਪਾਉਨੇ ਆ? ਜੇ 20 ਕਰੋੜ ਦੀ ਐਡ ਦਿੰਨੇ ਹੋ, ਇਸ਼ਤਿਹਾਰ ਦਿੰਨੇ ਹੋ ਬਾਹਰਲੇ ਸੂਬਿਆਂ 'ਚ ਮਹੀਨੇ ਦੇ, ਤੋਂ ਬੋਝ ਖਜ਼ਾਨੇ ਤੇ ਲੋਕਾਂ ਤੇ ਪੰਜਾਬ ਤੇ ਕਿਉਂ ਪਾਉਨੇ ਆ? ਉਹ ਪਾਰਟੀ ਫੰਡ ਚੋਂ ਖਰਚਾ ਕਰੋ, ਸਾਨੂੰ ਕੋਈ ਮਤਲਬ ਨਹੀਂ। ਤੁਸੀਂ ਗੁਜਰਾਤ ਜਾਓ, ਬਿਹਾਰ ਜਾਓ, ਜਿੱਥੇ ਮਰਜ਼ੀ ਤੁਰੇ ਫਿਰੋ, ਪਰ ਆਪਣੀ ਜੇਬ ਚੋਂ ਖਰਚੋ। ਇਹੀ ਗੱਲ ਭਗਵੰਤ ਨੂੰ ਮਿਲ ਕੇ ਕਹਿ ਕੇ ਆਇਆ ਸੀ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰ। ਤੁਸੀਂ 68 ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ, 34 ਬੰਦੇ ਰਾਜਸਥਾਨ, ਹਰਿਆਣਾ, ਹਿਮਾਚਲ ਦੇ ਰੱਖ ਲਏ।
ਰੌਲਾ ਇਹੀ ਗੱਲਾਂ ਦਾ ਹੈ। ਤੁਸੀਂ ਕਹਿੰਦੇ ਆ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਜੀ। ਕੈਪਟਨ ਕੋਲੇ 39 ਗੱਡੀਆਂ ਸੀ, ਭਗਵੰਤ ਕੋਲੇ 42 ਹੈ। 12-1300 ਗਨਮੈਨ ਲਈ ਫਿਰਦੇ ਆ। ਘਰ ਵਾਲੀ ਨਾਲ ਅੱਡ ਹੈ, ਬੇਬੇ ਨਾਲ ਅੱਡ ਹੈ, ਭੈਣ ਨਾਲ ਅੱਡ ਹੈ। ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਘੇਰਾ ਪਾਈ ਖੜੇ ਹੁੰਦੇ ਆਲੇ ਦੁਆਲੇ। ਜਿਹੜਾ ਭਗਵੰਤ ਕਦੇ ਕਹਿੰਦਾ ਹੁੰਦਾ ਸੀ ਵੀ ਜੇ ਭਾਈ ਲੋਕਾਂ 'ਚ ਆਉਣ ਤੋਂ ਡਰ ਲੱਗਦਾ ਤਾਂ ਮੁਰਗੀ ਖਾਨਾ ਖੋਲ ਲਓ। ਨੀਤੀਆਂ ਦਾ ਵਿਰੋਧ ਹੈ। ਪੰਜ ਘਰ ਨੇ ਇਕੱਲੇ ਭਗਵੰਤ ਕੋਲੇ। ਰਾਘਵ ਚੱਢੇ ਕੋਲ ਡਬਲ Z+ security ਹੈ, Z+ security Kejriwal ਨੂੰ ਦੇ ਰੱਖੀ ਹੈ। ਇਹ ਨੀਤੀਆਂ ਦੇ ਕਰਕੇ ਇਹ ਚਾਹੁੰਦੇ ਆ ਕਿ ਇਹ ਆਵਾਜ਼ ਦੱਬ ਦਿਓ, ਡਰਾ ਲਓ, ਹਰ ਤਰੀਕਾ ਵਰਤਦੇ ਆ। ਤੇ ਮੀਡੀਆ ਵੀ ਆਇਆ ਹੋਇਆ, ਇਹ ਮੀਡੀਆ ਨੂੰ ਵੀ ਕਾਬੂ ਕਰੀ ਬੈਠੇ ਆ, ਸਕੰਜਾ ਕਸੀ ਬੈਠੇ ਆ। ਜਿਹੜਾ ਨਹੀਂ ਕਾਬੂ ਆਉਂਦਾ ਉਹਨੂੰ ਡਰਾਵੇ ਵੀ ਦਿੰਦੇ ਆ। ਸੋ ਇਸ ਕਰਕੇ ਇਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਬਹੁਤ ਸੋਹਣੀ ਲੜਾਈ ਲੜ ਰਹੇ ਹੋ, ਬੜੇ ਲੰਬੇ ਦਿਨਾਂ ਤੋਂ ਲੈ ਕੇ ਲੜ ਰਹੇ ਹੋ, ਬੜੇ ਵਾਰੀ ਚੜ੍ਹ ਕੇ ਆਏ, ਰਾਤ ਨੂੰ ਪ੍ਰਸ਼ਾਸਨ ਇਕੱਠਾ ਕਰਕੇ ਲਿਆਉਂਦੇ ਆ, ਬੱਸਾਂ ਭਰ ਕੇ ਲਿਆਉਂਦੇ ਆ। ਇਹ ਬਹੁਤ ਕੁਝ ਕਰਨਗੇ, ਪਰ ਹਿੱਲਿਓ ਨਾ। ਜਦੋਂ ਕਦੇ ਕੋਈ ਇਹੋ ਜਿਹੀ ਨੌਬਤ ਆਉਂਦੀ ਹੈ ਤਾਂ ਨਾਲ ਦੀ ਨਾਲ ਪਿੰਡਾਂ 'ਚ ਹੋਕੇ ਦੇ ਕੇ ਲੋਕਾਂ ਨੂੰ ਇਕੱਠੇ ਕਰਕੇ ਟਰਾਲੀਆਂ ਭਰ ਕੇ ਇੱਥੇ ਪਹੁੰਚ ਜਾਇਆ ਕਰੋ। ਅਸੀਂ ਜਿੰਨੇ ਜੋਗਰੇ ਹੋਏ, ਜਿੱਥੇ ਹੋਏ, ਸਾਨੂੰ ਸੁਨੇਹਾ ਲੱਗੂਗਾ, ਪਹੁੰਚਾਂਗੇ। ਤੇ 9 ਤਰੀਕ ਨੂੰ ਇਕੱਠ ਰੱਖਿਆ ਮੈਂ ਪਿੰਡ ਮਹਿਰਾਜ ਦੇ ਵਿਖੇ, ਛੇਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਦੀ ਧਰਤੀ, ਪਿੰਡ ਮਹਿਰਾਜ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ, ਰਾਮਪੁਰਾ ਫੂਲ ਦੇ ਕੋਲੇ। ਤੁਹਾਨੂੰ ਅਪੀਲ ਕਰਦਾ, ਬੇਨਤੀ ਕਰਦਾ ਇੱਥੇ ਕਿ ਜ਼ਰੂਰ ਪਹੁੰਚਿਓ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਪਿੱਛੇ ਨਹੀਂ ਹਟਣਾ। ਜੇ ਸਾਨੂੰ ਲੱਗਦਾ ਹੈ ਕਿ ਤੁਸੀਂ ਐਂ ਦੱਬ ਲਓਗੇ ਤਾਂ ਇਹ ਪੰਜਾਬ ਹੈ, ਇਹ ਬਹੁਤ ਵੱਡੇ ਭੁਲੇਖੇ 'ਚ ਫਿਰਦੇ ਹੋ ਕਿ ਤੁਸੀਂ ਪੰਜਾਬ ਨੂੰ ਇਸ ਤਰੀਕੇ ਨਾਲ ਦੱਬ ਲਓਗੇ। ਨਾ ਪਹਿਲਾਂ ਦਬਾਇਆ ਕਦੇ ਦਬਿਆ ਤੇ ਨਾ ਇਹਨੇ ਹੁਣ ਦਬਣਾ। ਸੋ ਤੁਹਾਡੇ ਅੱਗੇ, ਮੇਰੀਆਂ ਮਾਵਾਂ ਭੈਣਾਂ ਅੱਗੇ, ਖਾਸ ਕਰਕੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਬਈ 9 ਤਰੀਕ ਪਿੰਡ ਮਹਿਰਾਜ ਜ਼ਰੂਰ ਪਹੁੰਚਿਓ। ਤੇ ਮੈਂ ਅਖੀਰ ਦੇ ਉੱਤੇ ਜ਼ਿਕਰ ਹੋਇਆ ਪਹਿਲਾਂ ਚੌੜਾ ਸਾਹਿਬ ਦਾ, ਇਹਨਾਂ ਬਾਰੇ ਗੱਲ ਕਰਨੀ ਚਾਹੂੰਗਾ ਕਿ ਸਾਡੀ ਬਦਕਿਸਮਤੀ, ਇੱਕ ਬੁਲਾਰੇ ਨੇ ਗੱਲ ਪਹਿਲਾਂ ਵੀ ਕਹੀ ਹੈ ਕਿ ਅਸੀਂ ਆਪਣੇ ਉਹਨਾਂ ਕੌਮੀ ਯੋਧਿਆਂ ਨੂੰ ਜਿਨ੍ਹਾਂ ਨੇ ਸਾਰੀ ਉਮਰ ਸਾਡੀ ਖਾਤਰ ਗਾਲਤੀ, ਕੁਰਬਾਨ ਕਰਤੀ, ਮਗਰ ਪਰਿਵਾਰ ਕੁਰਬਾਨ ਕਰਤੇ, ਅਸੀਂ ਜਾਣਦੇ ਵੀ ਨਹੀਂ ਹੁੰਦੇ, ਅਸੀਂ ਪਛਾਣਦੇ ਵੀ ਨਹੀਂ ਹੁੰਦੇ। ਇਹੀ ਸਾਡੀ ਬਦਕਿਸਮਤੀ ਹੈ। ਕਿੰਨੇ ਇਹੋ ਜਿਹੇ ਗੁੰਮਨਾਮ ਚਿਹਰੇ ਹੋਣਗੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾਈਆਂ। ਸੋ ਸਾਡਾ ਫਰਜ਼ ਹੈ ਕਿ ਅਸਲ ਸਾਡੇ ਹੀਰੋ, ਅਸਲ ਰੋਲ ਮਾਡਲ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਸਾਡੇ ਲਈ ਕੁਰਬਾਨ ਕੀਤੀਆਂ, ਇਹਨਾਂ ਨੂੰ ਵੀ ਆਪਾਂ ਯਾਦ ਰੱਖਿਆ ਕਰੀਏ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਕਿ ਤੁਸੀਂ ਬਹੁਤ, ਇੱਥੇ ਬੇਬੇ ਥੱਲੇ ਫੋਨ ਕਰੀ ਜਾਂਦੀ ਸੀ, ਭਾਈ ਬੁਲਾ ਦਿਓ, ਅਸੀਂ ਜਾਣਾ ਹੈ। ਸੋ ਤੁਸੀਂ ਸਬਰ ਨਾਲ ਬੈਠੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਮੈਂ
ਗੱਲ ਹੋ ਜੇ ਨਾ, ਸਾਰੇ ਭਈਏ ਇਕੱਠੇ ਹੋ ਜਾਂਦੇ ਆ। ਇੱਥੇ ਆਪਣੇ ਵਾਲੇ ਦੇਖਦੇ ਆ ਤਮਾਸ਼ਾ ਖੜ ਕੇ ਵੀ ਆਪਾਂ ਕੀ ਲੈਣਾ, ਛੱਡ ਪਰੇ, ਆਪਾਂ ਨਾ ਕਿਸੇ ਪੰਗੇ ਚ ਆ ਜਾਈਏ। ਜਿੰਨਾ ਚਿਰ ਇਹ ਮਾਨਸਿਕਤਾ ਦੀ ਗੁਲਾਮੀ ਨੂੰ ਕੱਢਦੇ ਨਹੀਂ, ਇਹ ਚੀਜ਼ਾਂ ਬਾਹਰ ਨਹੀਂ ਲੈ ਕੇ ਆਉਂਦੇ ਕਿ ਨਹੀਂ ਯਾਰ ਅਸੀਂ ਇੱਕ ਐ, ਸਾਡੀ ਕਿਸੇ ਨਾਲ ਕੋਈ ਵਿਚਾਰਧਾਰਾ ਰਲਦੀ ਹੈ, ਮਿਲਦੀ ਹੈ, ਚਾਹੇ ਮਾੜੀ ਮੋਟੀ ਤਕਰਾਰਬਾਜ਼ੀ ਵੀ ਹੋਈ ਹੈ, ਪਰ ਜਦੋਂ ਕੋਈ ਬਗਾਨਾ ਆ ਕੇ ਸਾਨੂੰ ਘੇਰਦਾ ਵੰਗਾਰਦਾ ਉਦੋਂ ਇਕੱਠੇ ਹੋ ਜਾਓ। ਹੁਣ ਤੁਹਾਡੇ ਸਾਹਮਣੇ ਆ ਚਿੱਟੇ ਦਾ ਪਰਚਾ, ਹੈਰੋਇਨ ਦਾ ਪਰਚਾ, ਪਾਕਿਸਤਾਨ ਨਾਲ ਸੰਬੰਧ ਜੋੜਤੇ। ਉਹ ਇੱਕ ਲੰਡਾ ਹਰੀਕੇ ਦਾ ਮੁੰਡਾ, ਉਹਦੇ ਕੋਈ ਬਲਾਸਟ ਨਾਲ ਸੰਬੰਧ ਜੁੜਦੇ ਆ, ਉਹਦੇ ਨਾਲ ਜੋੜਤੇ, ਦਹਿਸ਼ਤਗਰਦਾਂ ਨਾਲ ਸੰਬੰਧ ਜੋੜ ਕੇ, ਪਾਕਿਸਤਾਨ ਨਾਲ ਸੰਬੰਧ ਜੋੜ ਕੇ ਇੱਕ ਪਰਚਾ ਦਿੱਤਾ ਅੱਜ ਤੋਂ ਮਹੀਨਾ ਪਹਿਲਾਂ ਹਰੀਕੇ ਪੱਤਣ। ਮੈਨੂੰ ਕੋਈ ਪਤਾ ਨਹੀਂ। ਉਦੋਂ ਬਾਅਦ ਮੈਂ ਤੁਹਾਡੇ ਕੋਲ ਵੀ ਆ ਕੇ ਗਿਆ, ਸ਼ਾਇਦ 8 ਜਾਂ 9 ਤਰੀਕ ਨੂੰ ਇੱਥੇ ਆਇਆ ਸੀ। ਪਰਚਾ ਹੋਇਆ ਵਾ 2 ਦਾ ਆ, ਮੈਨੂੰ 4 ਦਿਨ ਪਹਿਲਾਂ ਪਤਾ ਲੱਗਿਆ ਜਦੋਂ ਕਿਸੇ ਮੁੰਡੇ ਨੇ ਦੱਸਿਆ ਉੱਥੇ। ਮੈਂ FIR ਦੇਖੀ, ਕਹਿੰਦੇ ਜੀ ਇੱਕ 15 ਬੰਦਿਆਂ ਦਾ ਗਰੋਹ ਬਣਿਆ, ਲੰਡਾ ਦਾ ਰਿੰਗ ਲੀਡਰ ਹੈ, ਉਹ ਵਿਦੇਸ਼ 'ਚ ਬੈਠਾ ਹੈ ਤੇ ਲੱਖਾ ਨਾਲ ਸ਼ਾਮਲ ਹੈ, ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਾਉਂਦੇ ਆ, ਨਾਲੇ ਫਰੋਤੀਆਂ ਲੈਂਦੇ ਆ। ਸ਼ੁਕਰ ਹੈ ਰੱਬ ਦਾ ਪਤਾ ਲੱਗ ਗਿਆ। ਜੇ ਕਿਤੇ ਮੈਨੂੰ ਫੜ ਕੇ ਹੱਥ ਕੜੀ ਲਾ ਕੇ ਲਈ ਫਿਰਦੇ ਹੁੰਦੇ ਤੇ ਚੈਨਲਾਂ ਤੇ ਚੱਲਦਾ ਹੁੰਦਾ ਕਿ ਭਾਈ ਆਹ Lakha Sidhana ਫਰੋਤੀਆਂ ਲੈਂਦਾ ਫੜਿਆ ਗਿਆ, ਹੈਰੋਇਨ ਵੇਚਦਾ ਫੜਿਆ ਗਿਆ। ਦੁਨੀਆ ਦੇ ਵਿੱਚੋਂ ਸਾਡੀ ਪਹਿਚਾਣ ਨੂੰ ਮਾਰ ਦੇਣਾ ਚਾਹੁੰਦੀ ਹੈ। ਲੜਾਈ ਉਸ ਹਕੂਮਤ ਦੇ ਨਾਲ ਹੈ, ਟੱਕਰ ਉਹਨਾਂ ਨਾਲ ਹੈ ਜਿਹੜੇ ਹਜ਼ਾਰਾਂ ਗੁਣਾ ਤਕੜੇ ਵੀ ਨੇ, ਬੇਈਮਾਨ ਵੀ ਨੇ, ਸਾਰਾ ਤੰਤਰ ਵੀ ਉਹਨਾਂ ਦੇ ਹੱਥ 'ਚ ਹੈ। ਪਰ ਆਪਾਂ ਆਪਸ ਵਿੱਚ ਲੜੀ ਜਾਂਦੇ ਆ, ਬਹੁਤ ਮਾੜੀ ਗੱਲ ਹੈ। ਇਹ ਸਾਨੂੰ ਸੋਚਣਾ ਪੈਣਾ, ਸਮਝਣਾ ਪੈਣਾ। ਇਹ ਪੰਜਾਬ ਆ ਜਿਹੜਾ ਅੱਜ ਆਪਾਂ ਦੇਖ ਰਹੇ ਹਾਂ ਕਿ ਕਿਵੇਂ ਇਸ ਭਾਰਤ ਲਈ ਇੱਕ ਸ਼ਾਮਲਾਟ ਬਣਿਆ ਹੋਇਆ। ਔਰ ਸਾਡੇ ਭਰਾ ਇੱਕ ਉਧਰ ਬੈਠੇ ਆ ਮਜ਼ਦੂਰਾਂ ਦੇ ਵਾਲੇ ਪਾਸੇ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਇਕੱਲਾ ਕਿਸਾਨ ਨਹੀਂ ਮਾਰਿਆ ਜਾਣਾ, ਮਜ਼ਦੂਰ ਵੀ ਨਾਲ ਮਰਨਾ ਹੈ। ਮਜ਼ਦੂਰਾਂ ਦੇ ਹੱਕਾਂ ਦੇ ਡਾਕੇ ਦੇਖੋ ਕਿਵੇਂ ਵੱਜ ਰਹੇ ਆ। ਕਾਰਖਾਨੇ, ਫੈਕਟਰੀਆਂ, ਭੱਠਿਆਂ ਦੇ ਉੱਤੇ, ਟੋਲ ਪਲਾਜ਼ਿਆਂ ਦੇ ਉੱਤੇ ਕੌਣ ਆ ਕੇ ਬੈਠ ਗਏ? ਕਿਹਨਾਂ ਨੇ ਕਬਜ਼ਾ ਕਰ ਲਿਆ? ਭਈਆਂ ਨੇ। ਹੈਰਾਨੀ ਦੀ ਗੱਲ ਹੈ, ਮੋਹਾਲੀ ਦੇ ਵਿੱਚ ਇੱਕ ਕਲੋਨੀ ਕੱਟੀ ਹੋਈ ਹੈ ਹਿਮਾਚਲ ਦੇ ਬੰਦਿਆਂ ਦੀ, ਤੇ ਪੰਜਾਬ ਦਾ ਬੰਦਾ ਉਹਦੇ ਵਿੱਚ ਪਲਾਟ ਲੈ ਕੇ ਘਰ ਨਹੀਂ ਪਾ ਸਕਦਾ। ਜਾਣੇ ਸਾਨੂੰ ਸਾਡੇ ਘਰ ਚੋਂ ਹੀ ਕੱਢਿਆ ਜਾ ਰਿਹਾ।